ਇਹ ਸਾਰੇ ਤੱਤ ਨੇ ਵੀ ਜਿਹੜੇ ਪੰਜਾਬ ਦੇ ਪਾਣੀ 'ਚ ਹੈਵੀ ਮੈਟਲ ਪਾਏ ਜਾ ਰਹੇ ਨੇ ਤੇ ਉਹਨਾਂ ਨਾਲ ਬਿਮਾਰੀਆਂ ਕਿਹੜੀਆਂ, ਜਿਵੇਂ ਯੂਰੇਨੀਅਮ ਹੈ ਵੀ ਇਹ ਕੈਂਸਰ, ਗੁਰਦੇ ਖਰਾਬ, ਮੰਦਬੁੱਧੀ।
ਠੀਕ ਹੈ ਜੀ। ਜੀ ਜੀ। ਹਾਂ ਹਾਂ ਹਾਂ।
ਜਿਵੇਂ ਅਟੋਮਿਕ ਬੰਬ ਜਦੋਂ ਹੀਰੋਸ਼ੀਮਾ ਨਾਗਾਸਾਕੀ ਤੇ ਸਿੱਟਿਆ, ਉਦੋਂ ਜਿਹੜੀ ਰੇਡੀਏਸ਼ਨ ਸੀ ਉਹ ਇੰਨੀ ਜ਼ਿਆਦਾ ਸੀ ਕਿ ਉੱਥੇ ਆਉਣ ਵਾਲੇ ਜਿਹੜੇ ਨਸਲਾਂ ਸੀ ਉਹ ਮੰਦਬੁੱਧੀ ਪੈਦਾ ਹੋਣ ਲੱਗ ਗਈਆਂ, ਅਪਾਹਜ ਪੈਦਾ ਹੋਣ ਲੱਗ ਗਏ, ਉੱਥੇ ਨਾਰਮਲ ਬੱਚੇ ਨਹੀਂ ਪੈਦਾ ਹੋ ਰਹੇ।
ਸੁੱਟਿਆ ਗਿਆ, ਅਪਾਹਜ ਬੱਚੇ। ਜੀ ਜੀ। ਹਾਂ ਹਾਂ
ਸੋ ਉਹੀ ਸੇਮ ਗੱਲ ਇੱਥੇ ਹੈ ਵੀ ਜਿਵੇਂ ਹੁਣ ਅਗਲੇ ਚਾਰਟ 'ਚ ਇਹ ਲਿਖਿਆ ਹੋਇਆ ਕਿ ਮਾਤਰਾ ਕਿੰਨੀ ਕਿੰਨੀ ਹੋਣੀ ਚਾਹੀਦੀ, ਵੀ ਹੁਣ ਜਿਵੇਂ ਯੂਰੇਨੀਅਮ ਦੀ ਮਾਤਰਾ ਉੱਥੇ 30 ਹੋਣੀ ਚਾਹੀਦੀ, ਸੇਫ ਮਾਤਰਾ ਜਿਹੜੀ 30 ਹੈ, ਉਹ ਟੌਕਸਿਕ ਲੈਵਲ ਉਹਦਾ 60 ਦੁੱਗਣਾ।
ਹਾਂ ਹਾਂ ਹਾਂ। ਜੀ ਜੀ। ਹਾਂ, ਸੇਫ ਮਾਤਰਾ 30 ਹੈ, 60 ਹੈ।
ਪਰ ਪੰਜਾਬ 'ਚ ਜਿਵੇਂ ਮਾਲਵਾ ਇਲਾਕਾ, ਉੱਥੇ ਉਹ 350 ਵੀ ਟੱਪਿਆ ਵਾ, ਮਤਲਬ ਇਹ ਜ਼ਿਆਦਾ ਟੱਪਿਆ ਹੋਇਆ ਏ।
ਉਹ 10 ਗੁਣਾ ਤੋਂ ਵੀ ਜ਼ਿਆਦਾ ਹੋ ਗਿਆ, 12 ਗੁਣਾ ਹੋ ਗਿਆ ਉਹ।
ਵੀ ਇਹ ਹੈ ਕਿ ਇੱਥੇ ਕੋਈ ਨਿਊਕਲੀਅਰ ਵਾਰ ਨਹੀਂ ਲੱਗੀ ਹੋਈ।
ਹੂੰ, ਨਹੀਂ ਲੱਗੀ।
ਵੀ ਨਿਊਕਲੀਅਰ ਬੰਬ ਉਦੋਂ ਸਿੱਟਿਆ ਜਾਂਦਾ ਜਦੋਂ ਕਿਸੇ ਦੇਸ਼ ਜਾਂ ਕਿਸੇ ਕੌਮ ਦੀ ਨਸਲ ਹੀ ਖਤਮ ਕਰਨੀ ਹੋਵੇ, ਤਬਾਹ ਕਰਨੀ ਹੋਵੇ।
ਹਾਂ,
ਤੇ ਇੱਥੇ ਸੋਚਣ ਦੀ ਗੱਲ ਹੈ, ਇੱਥੇ ਕੋਈ ਜੰਗ ਨਹੀਂ ਲੱਗੀ, ਇੱਥੇ ਲੋਕ ਸਾਰੇ ਨਾਰਮਲ ਲਾਈਫ ਇੱਕ ਜੀ ਰਹੇ ਨੇ, ਪਰ ਉਹਨਾਂ ਦਾ ਸਾਇਲੈਂਟ ਜੈਨੋਸਾਈਡ ਕਿਸ ਹਿਸਾਬ ਨਾਲ ਹੋ ਰਿਹਾ।
ਉਹੀ ਹੈਗਾ ਤਾਂ ਨਿਊਕਲੀਅਰ ਬੰਬ ਸਿੱਟਣ ਵਾਲੀ ਗੱਲ ਹੈ। ਜਦੋਂ ਸਾਡੇ ਜਿਨ੍ਹਾਂ ਨੂੰ ਅਸੀਂ ਚੁਣਿਆ ਇਸ ਕਰਕੇ ਵੀ ਸਾਡੇ ਲਈ ਗੱਲ ਕਰਨਗੇ, ਪੋਲੀਟੀਸ਼ੀਅਨ ਹੋ ਗਏ, ਜਿਨ੍ਹਾਂ ਤੋਂ ਅਸੀਂ ਆਸ ਕਰਦੇ ਹਾਂ ਕਿ ਅਸੀਂ ਆਪਣੇ ਘਰਾਂ 'ਚ ਸੁਰੱਖਿਅਤ ਬਹਿ ਕੇ ਇਹਨਾਂ ਨੂੰ ਜਿਤਾ ਕੇ ਬੈਠਣਾ, ਪਰ ਅਸੀਂ ਉਹਨਾਂ ਨੂੰ ਜਿਤਾ ਦਿੰਦੇ ਹਾਂ, ਉਸ ਤੋਂ ਬਾਅਦ ਉਹ ਗੱਡੀਆਂ ਤੇ ਚੜ੍ਹ ਕੇ ਬਸ ਟੂੰ ਟੂੰ ਕਰਦੇ ਤਾਂ ਫਿਰ ਰਹੇ ਨੇ, ਪਰ ਗੱਲ ਕੋਈ ਨਹੀਂ ਕਰ ਰਹੇ ਆ।
ਬਿਲਕੁਲ ਬਿਲਕੁਲ, ਗੱਲ ਕੋਈ ਨਹੀਂ ਹੋ ਰਹੀ।
ਪਾਣੀ ਦੀ ਗੱਲ ਆਪਾਂ ਬੇਸ਼ੱਕ ਦੂਜੇ ਸੂਬਿਆਂ ਨੂੰ ਜਾਣ ਦੀ ਗੱਲ ਹੋਵੇ, ਬੇਸ਼ੱਕ ਉਹ ਪੰਜਾਬ ਦੇ ਵਿੱਚ ਹੀ ਪੰਜਾਬੀਆਂ ਦੇ ਵੱਲੋਂ ਪੀਤੇ ਜਾਣ ਵਾਲਾ ਪਾਣੀ ਹੋਵੇ, ਦੋਵੇਂ ਪਾਸਿਓਂ ਮਾਰ ਹੀ ਖਾ ਰਹੇ ਆ।
ਮਤਲਬ ਜਿਹੜਾ ਪਾਣੀ
ਫਿਰ ਕੀਤਾ ਕੀ ਜਾਵੇ ਬਾਈ? ਤੁਸੀਂ ਗੱਲ ਤਾਂ ਚਲੋ ਕਰ ਰਹੇ ਹੋ।
ਜਿਹੜਾ, ਹਾਂਜੀ, ਜਿਹੜਾ ਪਿੱਛੋਂ ਜਿਵੇਂ ਪਾਣੀ ਆ ਰਿਹਾ, ਉਹ ਤਾਂ ਜਾ ਰਿਹਾ ਹੋਰ ਸਟੇਟਾਂ ਨੂੰ, ਵੀ ਰਾਜਸਥਾਨ ਨੂੰ ਜਾਂ ਫਿਰ ਇਹਨੂੰ ਹਰਿਆਣੇ ਨੂੰ ਜਾ ਰਿਹਾ ਹੈ।
ਹਾਂ, ਹਾਂਜੀ ਹਾਂਜੀ। ਹਾਂ
ਈਵਨ ਕਿ ਉਸ ਤੋਂ ਬਾਅਦ ਜਿਹੜੀ ਸਰਸਵਤੀ ਕਨਾਲ ਕੱਢਣੀ ਹੈ, ਉਹ ਵੀ ਸਾਰਾ ਪਾਣੀ ਦਿੱਲੀ, ਰਾਜਸਥਾਨ ਤੇ ਹਰਿਆਣੇ ਨੂੰ ਜਾਣਾ ਹੈ।
ਹਾਂ ਹਾਂ।
ਪਰ ਜਿਹੜੇ ਪੰਜਾਬ ਦੇ ਲੋਕ ਨੇ ਉਹ ਥੱਲੜਾ ਪਾਣੀ ਹੀ ਵਰਤ ਰਹੇ ਨੇ। ਹੁਣ ਇਹਦੇ 'ਚ ਜਿਵੇਂ ਇਹਦੇ 'ਚ ਆਹ ਕ੍ਰੋਮੀਅਮ ਹੈ, ਇਹ 'ਚ ਕੈਂਸਰ, ਚਮੜੀ, ਸਾਹ ਦੀ ਸਮੱਸਿਆ ਕਿੰਨੀ ਆ ਰਹੀ ਹੈ, ਜਾਂ ਫਲੋਰਾਈਡ ਹੈ, ਇਹ ਦੰਦ ਖਰਾਬ ਕਰਨੇ, ਹੱਡੀਆਂ ਟੇਢੀਆਂ ਕਰਨੀਆਂ, ਵੀ ਜਿਹੜੇ ਹੈਵੀ ਮੈਟਲ ਨੇ ਨੁਕਸਾਨਦੇਹ ਕਿੰਨੇ ਨੇ।
ਹੂੰ। ਹਾਂਜੀ ਹਾਂਜੀ। ਹੂੰ ਹੂੰ। ਤੁਸੀਂ ਮਨੁੱਖ ਨੂੰ ਤਾਂ ਚਲੋ ਹੋਊਗੀ ਸਮੱਸਿਆ, ਜਦੋਂ ਬੁੱਢੇ ਨਾਲੇ ਦੀ ਗੱਲ ਕਰਦੇ ਆ, ਉਸ ਦਰਿਆ ਦੀ ਗੱਲ ਕਰਦੇ ਆ, ਕਹਿੰਦੇ ਮੱਛੀਆਂ ਤੱਕ ਨੂੰ ਮੂੰਹ ਦਾ ਕੈਂਸਰ ਹੋਇਆ ਪਾਇਆ ਗਿਆ, ਸਟੱਡੀਜ਼ ਦੇ ਵਿੱਚ ਆਇਆ। ਇਹ ਕੀ ਸੱਚੀ ਗੱਲ ਹੈ? ਇਹ ਨਹੀਂ?
ਇਹ ਸੱਚੀ ਗੱਲ ਹੈ। ਹੁਣ ਜਿਵੇਂ ਬੁੱਢੇ ਦਰਿਆ ਨੂੰ, ਬੁੱਢੇ ਨਾਲੇ ਨੂੰ ਉੱਥੇ 40 ਸਾਲ ਹੋ ਗਏ ਉਸ ਮਸਲੇ ਨੂੰ, ਕੋਈ ਨਵਾਂ ਮਸਲਾ ਨਹੀਂ ਸਾਲ 2 ਸਾਲ ਤੋਂ ਉੱਠਿਆ ਹੋਵੇ।
ਹਾਂ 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 ਹਾਂ। ਮਸਲਾ ਨਵਾਂ ਨਹੀਂ ਗਾ, ਪਰ ਜਦੋਂ ਉਸ ਤੇ ਕੋਈ ਗੱਲ ਕਰਨੀ ਚਾਹੁੰਦਾ ਉਦੋਂ ਸਰਕਾਰ ਨੂੰ ਚੁੱਭਦੇ ਕਿਉਂ ਨੇ, ਪ੍ਰਸ਼ਾਸਨ ਨੂੰ ਉਹ ਬੜੀ ਤੰਗੀ ਦਿੰਦੇ ਨੇ, ਐ ਕਿਉਂ?
ਉਹਦਾ ਕਾਲੇ ਪਾਣੀ ਮੋਰਚੇ ਵੱਲੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਪਿਛਲੇ ਸਮੇਂ 'ਚ ਕਾਨਫਰੰਸ ਕਰਾਈ ਗਈ।
ਕਾਨਫਰੰਸ ਹੋਈ ਸੀ।
ਉਹਦੇ 'ਚ ਵੱਖੋ ਵੱਖ ਉਹਨਾਂ ਨੇ ਪੋਲੀਟੀਕਲ ਪਾਰਟੀਆਂ ਵੀ ਸੱਦੀਆਂ, ਉਹ 'ਚ ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਚਾਹੇ ਉਹ ਬੀਜੇਪੀ ਹੋਵੇ, ਬਸਪਾ ਹੋਵੇ, ਸਾਰੀਆਂ ਆਈਆਂ, ਸਾਂਝੇ ਤੌਰ ਤੇ ਇਕੱਠੀਆਂ ਹੋਈਆਂ।
ਸਾਂਝੇ ਤੌਰ ਤੇ ਇਕੱਠੇ ਹੋਏ।
ਤੇ ਉਹਦੇ 'ਚ ਜਿਹੜੀ ਉੱਥੇ ਪੋਲੀਟੀਕਲ ਪਾਰਟੀਆਂ ਦਾ ਬਿਆਨ ਕੀ ਆਉਂਦੇ ਨੇ ਵੀ ਅਸੀਂ ਐਕਸ਼ਨ ਕਿਉਂ ਨਹੀਂ ਲਏ।
ਹੂੰ, ਕਿਉਂ ਨਹੀਂ ਲਏ?
ਈਵਨ ਕਿ ਸੈਂਟਰ ਤੋਂ ਫੰਡ ਆਏ, ਉੱਥੇ ਬੀਜੇਪੀ ਦੇ ਰਿਪਰੈਜ਼ੈਂਟੇਟਿਵ ਨੇ ਗੱਲ ਕੀਤੀ, ਸੈਂਟਰ ਤੋਂ ਫੰਡ ਆਏ, ਪਰ ਉੱਥੇ ਐਕਸ਼ਨ ਕਿਉਂ ਨਹੀਂ ਹੁੰਦਾ?
ਹੂੰ, ਕਿਉਂ?
ਉੱਥੇ ਇੱਕ ਦੂਜੇ ਤੇ ਇਲਜ਼ਾਮ ਲਾਏ ਗਏ ਤੇ ਖੁਦ ਵੀ ਇਹ ਗੱਲ ਬਹੁਤੀਆਂ ਪਾਰਟੀਆਂ ਵੱਲੋਂ ਮੰਨੀ ਗਈ ਕਿ ਜਿਹੜੇ ਇੰਡਸਟਰੀਅਲਿਸਟ ਨੇ ਜਿਹੜੇ ਵੱਡੇ ਉੱਥੇ ਸ਼ਾਹੂਕਾਰ ਨੇ, ਉਹਨਾਂ ਤੋਂ ਅਸੀਂ ਫੰਡ ਲੈਂਦੇ ਆ ਇਲੈਕਸ਼ਨ ਟਾਈਮ।
ਹੂੰ
ਜਿਵੇਂ ਇਲੈਕਟੋਰਲ ਬੌਂਡ ਦੀ ਗੱਲ ਪਿਛਲੇ ਪੂਰੇ ਇੰਡੀਆ 'ਚ ਚੱਲੀ ਹੈ, ਵੀ ਉਹਨਾਂ ਕਰਕੇ ਅਸੀਂ ਆਵਾਜ਼ ਨਹੀਂ ਚੱਕ ਸਕਦੇ, ਉਹਨਾਂ ਦੇ ਖਿਲਾਫ ਅਸੀਂ ਗੱਲ ਨਹੀਂ ਕਰ ਪਾਉਂਦੇ।
ਹਾਂਜੀ ਹਾਂਜੀ। ਤੇ ਹੁਣ ਵੱਡੇ ਜਿਹੜੇ ਸ਼ਾਹੂਕਾਰ ਨੇ, ਜਿਹੜੇ ਫੰਡ ਦਿੰਦੇ ਨੇ, ਉਹ ਬੈਠੇ ਹੋਣੇ ਲੁਧਿਆਣੇ ਦੇ ਇੰਡਸਟਰੀਲਿਸਟ ਲੋਕ, ਜਿੱਥੇ ਵੀ ਕਹਿ ਲਓ ਪਾਣੀ ਦਾ ਸਰੋਤ ਉਹ ਖਰਾਬ ਕਰ ਰਹੇ ਨੇ, ਉਹ ਇੰਡਸਟਰੀਲਿਸਟ ਨੇ ਵੱਡੇ, ਉਹ ਪੈਸਾ ਦੇ ਕੇ ਉਹਨਾਂ ਨੂੰ ਚੁੱਪ ਕਰਾ ਦਿੰਦੇ ਨੇ।
ਜੀ।
ਜਿਹੜਾ ਆਮ ਵਿਅਕਤੀ ਪੈਸਾ ਨਹੀਂ ਦੇ ਸਕਦਾ, ਉਹ ਆ ਸਾਰਾ ਕੁਝ ਪੀ ਕੇ ਮਰ ਰਿਹਾ।
ਇਹ ਪੀ ਕੇ ਮਰ ਰਿਹਾ। ਮਤਲਬ ਗੱਲ ਇਹ ਹੈ ਕਿ ਪੰਜਾਬ ਜਿਹੜੇ ਪਾਣੀ ਦਾ ਮਸਲਾ ਹੈ, ਉਹ ਸਿਰਫ ਪੰਜਾਬ ਦੀ ਖੇਤੀ ਜਾਂ ਪੰਜਾਬ ਦੀ ਜਿਹੜੀ ਇੱਕ ਆਉਣ ਵਾਲੀ ਨਸਲ ਦੀ ਗੱਲ ਨਹੀਂ ਹੈਗੀ, ਉਹ ਪੰਜਾਬ ਦੇ ਪੋਲੀਟੀਕਲ ਡੈਮੋਗ੍ਰਾਫਿਕ ਸਟਰਕਚਰ ਸਾਰੇ ਕਿਸੇ ਨੂੰ ਹਿਲਾ ਰਹੀ ਹੈ।
ਹੂੰ ਹੂੰ ਉਹ ਸਾਡੇ ਜੀਓਗ੍ਰਾਫੀਕਲ ਏਰੀਆ ਨੂੰ ਵੀ ਉਹ ਖਰਾਬ ਕਰੂਗੀ ਜਦੋਂ ਇਹੋ ਜਿਹੀਆਂ ਚੀਜ਼ਾਂ ਹੋਣਗੀਆਂ। ਇੱਕ ਤਰੀਕੇ ਦੇ ਨਾਲ ਕਹਿ ਲਓ ਰਾਇਟਸ ਹੀ ਖੜੇ ਹੋ ਜਾਣਗੇ, ਜਿੱਦਾਂ ਫੂਡ ਨੂੰ ਲੈ ਕੇ ਜਦੋਂ ਤੰਗੀ ਹੁੰਦੀ ਹੈ ਕਿਸੇ ਵੀ ਦੇਸ਼ 'ਚ, ਉੱਥੇ ਫੂਡ ਨੂੰ ਲੈ ਕੇ ਰਾਇਟਸ ਹੋ ਜਾਂਦੇ ਨੇ। ਹੁਣ ਜਿੱਦਾਂ ਕਈ ਤਾਂ ਵਿਦਵਾਨ ਇਹ ਵੀ ਕਹਿੰਦੇ ਨੇ ਕਿ ਅਗਲੀ ਜੰਗ ਪਾਣੀ ਨੂੰ ਲੈ ਕੇ ਹੋਊਗੀ, ਹੋਊਗੀ ਜਾਂ ਨਹੀਂ ਹੋਊਗੀ, ਪਰ ਆਹ ਹਾਲਾਤ ਤਾਂ ਇਹੀ ਦੱਸ ਰਹੇ ਨੇ ਕਿ ਵੀ ਹੋਊਗੀ।
ਇਹ ਤਾਂ ਜਿਵੇਂ ਵਰਲਡ ਵਾਰ ਹੋਈ ਆ, ਉਹ ਸਿਚੁਏਸ਼ਨ ਆ, ਜੋ ਉਹਦੇ ਰਿਜ਼ਲਟ ਨਿਕਲੇ ਸੀ, ਉਹ ਤਾਂ ਮੌਜੂਦਾ ਵਕਤ ਤੇ ਆਪਾਂ ਦੇਖ ਰਹੇ ਹਾਂ ਨਾ ਵੀ ਇੱਥੇ ਮੌਜੂਦਾ ਵਕਤ ਤੇ ਰਿਜ਼ਲਟ ਉਹ ਨਿਕਲ ਰਹੇ ਨੇ।
ਹਾਂ
ਸੋ ਜੰਗ ਤਾਂ ਉੱਥੇ ਕਹਿ ਲਓ ਤੁਸੀਂ ਦਰਾਂ ਤੇ ਖੜੀ ਆ ਕੇ ਆ ਖੜੀ ਆ।
ਜੀ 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 ਜੀ। ਜੰਗ ਆ ਖੜੀ ਆ। ਅੱਗੇ ਚੱਲਦੇ ਹਾਂ ਜੀ। ਜੀ ਜੀ ਬਾਈ
ਹੁਣ ਜਿਵੇਂ ਇਹਦੇ ਵਿੱਚ ਵੱਖੋ ਵੱਖ ਅਸੀਂ ਏਰੀਆ ਕੀਤੇ ਆਇਡੈਂਟੀਫਾਈ ਵੀ ਕਿੱਥੇ ਕਿੱਥੇ ਕਿਹੜਾ ਤੱਤ ਜ਼ਿਆਦਾ ਪ੍ਰਭਾਵਿਤ ਕਰਦਾ।
ਜੀ।
ਹੁਣ ਜਿਵੇਂ ਮਾਲਵੇ ਦਾ ਸਾਰਾ ਮਾਨਸਾ, ਬਠਿੰਡਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਇੱਥੇ ਆਪਾਂ ਦੇਖੀਏ ਕੈਂਸਰ ਬੈਲਟ ਸਾਰਿਆਂ ਨਾਲੋਂ ਵੱਧ ਚੱਲਦੀ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਜਿਹੜੇ ਇਲਾਕਾ ਬਠਿੰਡੇ ਵਰਗਾ, ਇਹਦੀ ਜ਼ਮੀਨ ਦਾ ਵੀ ਆਪਾਂ ਨੂੰ ਹਾਲ ਪਤਾ ਵੀ ਇੱਥੇ ਕਿੰਨੀ ਕੁ ਖੇਤੀ ਸਕਸੈਸਫੁਲ ਹੋ ਰਹੀ ਹੈ ਇਸ ਟਾਈਮ ਮੌਜੂਦਾ ਵਕਤ ਤੇ।
ਹੂੰ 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 ਹਾਂਜੀ।
ਸੋ ਇੱਥੇ ਦੇ ਜਿੰਨੇ ਲੋਕ ਨੇ, ਇਹ ਸਭ ਤੋਂ ਵੱਧ ਜਿਹੜੇ ਚਮੜੀ ਦੇ ਰੋਗ ਨੇ, ਉਸ ਤੋਂ ਬਾਅਦ ਮੰਦਬੁੱਧੀ ਜਵਾਕ ਇੱਥੇ ਪੈਦਾ ਹੋ ਰਹੇ ਨੇ, ਇੱਥੇ ਕੈਂਸਰ ਸਭ ਤੋਂ ਵੱਧ ਹੋ ਰਿਹਾ ਹੈ।
ਹੂੰ ਜੀ ਜੀ।
ਤੇ ਐਹੀਂ ਕਰਦੇ ਕਰਦੇ ਜਿੰਨੇ ਵੱਖੋ ਵੱਖ ਤੱਤ ਨੇ ਆਪਾਂ ਪੂਰੇ, ਜਿਵੇਂ ਅਰਸੇਨੀਅਕ ਹੈ, ਇਹ ਆਪਾਂ ਗੁਰਦਾਸਪੁਰ ਜਾਂ ਅੰਮ੍ਰਿਤਸਰ, ਤਰਨ ਤਾਰਨ ਏਰੀਏ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰ ਰਿਹਾ ਹੈ।
ਹੂੰ ਹੂੰ ਕਹਿਣ ਦਾ ਭਾਵ ਵੀ ਥੋੜੇ ਥੋੜੇ ਤੱਤ ਹਰੇਕ ਹਰੇਕ ਖਿੱਤੇ ਦੇ ਵਿੱਚ ਹੈਗੇ ਨੇ, ਕੁੱਲ ਮਿਲਾ ਕੇ ਪਾਣੀ ਸਾਰਾ ਹੀ ਗੰਧਲਾ ਹੋ ਚੁੱਕਾ।
ਹਰੇਕ ਹੈਗੇ ਨੇ, ਸਾਰਾ ਗੰਧਲਾ ਹੋ ਚੁੱਕਿਆ।
ਦੇਖਿਓ। ਜੀ ਜੀ ਜੀ।
ਵੀ ਜਿਵੇਂ ਉਹ ਮਾਲਵੇ ਦੀ ਗੱਲ ਹੋ ਗਈ, ਇਹ ਮਾਝੇ ਦੀ ਗੱਲ ਹੋ ਗਈ, ਇਹ ਦੁਆਬਾ ਆ ਗਿਆ ਵੀ ਸਾਰਾ, ਪਟਿਆਲਾ ਹੋ ਗਿਆ, ਲੁਧਿਆਣਾ ਜਿੱਥੇ ਸਾਰਿਆਂ ਨਾਲੋਂ ਵੱਧ ਫੈਕਟਰੀਆਂ ਨੇ, ਅੰਮ੍ਰਿਤਸਰ, ਜਲੰਧਰ, ਮੋਗਾ, ਵੀ ਜਿੱਥੇ ਸਾਰਾ ਲੈਡ ਜ਼ਿਆਦਾ ਪਾਇਆ ਜਾ ਰਿਹਾ, ਫੈਕਟਰੀਆਂ 'ਚੋਂ ਜਿਹੜਾ ਨਿਕਲ ਰਿਹਾ ਉਹੀ ਪਾਣੀ 'ਚ ਜਾ ਰਿਹਾ ਤੇ ਉੱਥੋਂ ਲੋਕ ਪ੍ਰਭਾਵਿਤ ਹੋ ਰਹੇ ਨੇ।
ਹਾਂ, ਦੁਆਬਾ ਵੀ ਆ ਗਿਆ। ਜੀ ਜੀ ਜੀ। ਹੂੰ ਹਾਂ ਹੂੰ ਜੀ ਜੀ।
ਸੋ ਇਹ
ਲੈਡ ਕਿਹੋ ਜਿਹੀਆਂ ਸਮੱਸਿਆਵਾਂ ਦਿੰਦਾ ਸਰੀਰ ਨੂੰ?
ਜਿਵੇਂ ਇਹਨੇ ਚਮੜੀ ਦਾ ਰੋਗ ਦੇਣਾ, ਇਹਨੇ ਸਾਹ ਦੀ ਦਿੱਕਤ ਦੇਣੀ ਹੈ, ਇਹ ਦੰਦਾਂ ਨੂੰ ਖਰਾਬ ਕਰਨਾ, ਹੱਡੀਆਂ ਦੀ ਬਿਮਾਰੀਆਂ ਹੁੰਦੀਆਂ ਨੇ, ਕੈਂਸਰ ਵਰਗੀਆਂ, ਇਹ ਸਾਰੇ ਜਿੰਨੇ ਹੈਵੀ ਮੈਟਲ ਨੇ ਇਹ ਉਹੋ ਜਿਹੀਆਂ ਬਿਮਾਰੀਆਂ ਪੈਦਾ ਕਰ ਰਹੇ ਹਨ ਜਿਨ੍ਹਾਂ ਤੇ ਆਪਾਂ ਪੰਜਾਬ 'ਚ ਨਾਰਮਲੀ ਗੱਲ ਕਰਦੇ ਹਾਂ ਵੀ ਜਿਹਦਾ ਨਾਮ ਨਹੀਂ ਲੈਣਾ ਚਾਹੀਦਾ ਹੁੰਦਾ, ਵੀ ਨਾਮ ਨਾ ਲਈਏ।
ਠੀਕ ਹੈ। ਹਾਂ ਹਾਂ। ਅੱਛਾ ਜੀ। ਜੀ ਜੀ ਜੀ।
ਤੇ ਇਹ ਸਾਰੀਆਂ ਜਿਹੜੀ ਸੀਰੀਅਸ ਬਿਮਾਰੀਆਂ ਹੈਵੀ ਮੈਟਲ ਪੰਜਾਬ 'ਚ ਉਹ ਕਰ ਰਹੇ ਆ।
ਪਾਏ ਜਾ ਰਹੇ ਨੇ। ਜੀ ਜੀ। ਸੋ ਅੱਗੇ ਆ ਗਿਆ।
ਕੈਡਮੀਅਮ ਹੋ ਗਿਆ, ਇਹ ਵੀ ਸੇਮ ਉਹੀ ਗੱਲ ਹੈ, ਸਾਰੇ ਇਲਾਕੇ ਉਹੀ ਪ੍ਰਭਾਵਿਤ ਹੋਏ ਨੇ ਜਿੱਥੇ ਫੈਕਟਰੀਆਂ ਏ, ਜਿਹੜੇ ਫੈਕਟਰੀਆਂ 'ਚੋਂ ਵੇਸਟ ਨਿਕਲਦਾ ਏ, ਜਿੱਥੋਂ ਉਹਦੇ ਟੌਕਸਿਕ ਜਿਹੜੇ ਰਿਲੀਜ਼ ਆ ਉਹ ਕੱਢੇ ਜਾਂਦੇ ਨੇ, ਉਹ ਸਾਰੇ ਲੋਕਾਂ ਨੂੰ ਉੱਥੇ ਪ੍ਰਭਾਵਿਤ ਕਰਦੇ ਨੇ।
ਹੂੰ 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 ਜੀ ਜੀ। ਤਕਰੀਬਨ ਮੈਂ ਦੇਖ ਰਿਹਾ ਜਲੰਧਰ, ਅੰਮ੍ਰਿਤਸਰ, ਇਹ ਸਾਰਿਆਂ 'ਚ ਕਾਮਨ ਹੀ ਨੇ। ਜਲੰਧਰ, ਅੰਮ੍ਰਿਤਸਰ, ਲੁਧਿਆਣਾ ਖਾਸ ਤੌਰ ਤੇ ਇਹ ਸਾਰੇ ਕਾਮਨ ਕਾਮਨ ਆ ਰਹੇ ਨੇ ਸੈਂਟਰ ਜਿਹੜੇ ਨੇ ਪੰਜਾਬ ਦੇ ਵਿੱਚ।
ਇਹਦਾ ਹੁਣ ਮਸਲਾ ਕੀ ਪੈਂਦਾ ਵੀ ਇਹ ਸਿਰਫ ਇਹ ਗੱਲ ਨਹੀਂ ਕਿ ਜਿਹੜੀ ਪੰਜਾਬ 'ਚ ਇੰਡਸਟਰੀਆਂ ਉਹ ਇਫੈਕਟ ਕਰ ਰਹੀਆਂ ਨੇ, ਵੀ ਹੁਣ ਜਿਵੇਂ ਬੱਦੀ, ਨਾਲਾਗੜ੍ਹ, ਹਿਮਾਚਲ ਦੀਆਂ ਹੋਰ ਜਿਹੜੀਆਂ
ਹਾਂ ਹਾਂ
ਪੈਰਾਸੂਟੀਕਲ ਇੰਡਸਟਰੀਆਂ ਨੇ, ਵੀ ਜਿੱਥੇ ਦਵਾਈਆਂ ਬਣਦੀਆਂ ਨੇ, ਸਿੰਥੈਟਿਕ ਡਰੱਗ ਤਿਆਰ ਹੁੰਦੇ ਨੇ, ਵੀ ਉਹ ਜਿਹੜਾ ਸਾਰਾ ਪਾਣੀ ਰਿਲੀਜ਼ ਹੈ ਉਹ ਸਤਲੁਜ 'ਚ ਹੁੰਦਾ ਹੈ।
ਹੂੰ
ਤੇ ਜਿੱਥੋਂ ਜਿੱਥੋਂ ਸਤਲੁਜ ਦਰਿਆ ਵਗੂਗਾ, ਪਾਣੀ ਸਾਰਾ ਉਹ ਗੰਧਲਾ ਹੁੰਦਾ ਜਾਊਗਾ ਤੇ ਸਾਰੇ ਜਿਹੜੇ ਤੱਤ, ਜਿਹੜੇ ਹੈਵੀ ਮੈਟਲ ਉਸ ਇੰਡਸਟਰੀ ਚੋਂ ਨਿਕਲੇ ਨੇ, ਉਹ ਪਾਣੀ 'ਚ ਸਾਰੇ ਪੰਜਾਬ 'ਚ ਜਾਣਗੇ।
ਹੂੰ
ਸੋ ਇਹ ਮਸਲਾ ਇਹ ਨਹੀਂ ਕਿ ਸਿਰਫ ਲੋਕਲ ਦਰਿਆਵਾਂ 'ਚ ਪੈ ਕੇ ਉੱਥੇ ਮੁੱਕਦਾ ਏ, ਇਹ ਸਟੇਟਾਂ ਤੋਂ ਵੀ ਆ ਰਿਹਾ, ਹੋਰ ਸਟੇਟਾਂ ਤੋਂ ਵੀ ਆ ਰਿਹਾ।
ਹੂੰ ਹੋ ਰਿਹਾ, ਉਹ ਹੋਰ ਸਟੇਟਾਂ ਤੋਂ ਵੀ ਆ ਰਿਹਾ, ਹੋਰ ਸਟੇਟਾਂ ਤੋਂ ਵੀ ਆ ਰਿਹਾ। ਇੰਡਸਟਰੀ ਬੇਸ਼ੱਕ ਉਹ ਪੱਟ ਕੇ ਹੋਰ ਕਿਤੇ ਲੈ ਗਏ ਨੇ, ਪਰ ਨੁਕਸਾਨ ਫੇਰ ਵੀ ਪੰਜਾਬ ਦਾ ਹੀ ਕਰ ਰਹੇ ਨੇ, ਪੰਜਾਬ ਦਾ ਭਲਾ ਕੋਈ ਨਹੀਂ ਹੋ ਰਿਹਾ ਜੀ।
ਬਿਲਕੁਲ ਭਲਾ ਕੋਈ ਨਹੀਂ।
ਇਹ ਮਰਕਰੀ।
ਹੁਣ ਜਿਵੇਂ ਮਰਕਰੀ ਆ ਗਿਆ, ਵੀ ਮਰਕਰੀ ਹੁਣ ਇਹਦਾ ਮਸਲਾ ਕੀ ਹੈ ਵੀ ਜਿਹੜਾ ਲੁਧਿਆਣੇ ਵਰਗੀ ਜਿਹੜੀ ਹੈਵੀ ਇੰਡਸਟਰੀਆਂ ਜਿਹੜੀਆਂ ਉੱਥੇ ਲੱਗੀਆਂ ਹੋਈਆਂ ਨੇ, ਉਹ ਲੱਗੀਆਂ ਜਿੱਥੇ ਵਸਨੀਕ ਬਹੁਤ ਜ਼ਿਆਦਾ ਹੈ, ਵੀ ਜਿੱਥੇ ਵਸੋਂ ਜ਼ਿਆਦਾ ਏ, ਵੀ ਉੱਥੇ ਸਾਰਿਆਂ ਨਾਲੋਂ ਵੱਧ ਇਹ ਇੰਡਸਟਰੀਆਂ ਲੱਗੀਆਂ ਹੋਈਆਂ ਨੇ।
ਹਾਂ ਹੂੰ ਜੀ ਜੀ ਜੀ, ਇੱਧਰ ਆ ਜੀ ਜੀ। ਹੂੰ ਹੂੰ ਜੀ, ਇੱਧਰ ਆ ਜਾਓ।
ਤੇ ਉਹਨਾਂ ਕਰਕੇ ਜਿਹੜੇ ਲੋਕ ਹੈ, ਇੱਕ ਤਾਂ ਉਹ ਵੱਖੋ ਵੱਖ ਪੋਲੂਸ਼ਨਾਂ ਤੋਂ, ਚਾਹੇ ਉਹ ਹਵਾ ਪੋਲੂਟ ਹੋ ਰਹੀ ਹੈ ਉੱਥੋਂ ਵੀ ਪ੍ਰਭਾਵਿਤ ਹੋਣਾ, ਸ਼ੋਰ ਕਰਕੇ ਵੀ ਪ੍ਰਭਾਵਿਤ ਹੋਣਾ, ਜਿਹੜਾ ਸਾਊਂਡ ਪੋਲੂਸ਼ਨ ਹੁੰਦਾ ਹੈ।
ਹਾਂ ਹੂੰ ਹਾਂ, ਸਾਊਂਡ ਪੋਲਿਊਸ਼ਨ ਹੋਣਾ।
ਉਸ ਤੋਂ ਬਾਅਦ ਜਿਹੜਾ ਪਾਣੀ ਆ ਉਹ ਡਾਇਰੈਕਟ ਜਾਂਦਾ ਹੈ। ਵੀ ਜਿਵੇਂ ਹੁਣ ਸਾਡੇ ਨਾਲ ਵੀਰ ਖੜੇ ਸੀ, ਉਹ ਆਏ ਲੁਧਿਆਣੇ ਦੇ ਉਸ ਏਰੀਏ ਤੋਂ ਜਿੱਥੇ ਬੁੱਢਾ ਨਾਲਾ ਦਰਿਆ ਵਗਦਾ ਹੈ।
ਹਾਂ, ਬੁੱਢਾ ਨਾਲਾ।
ਸੋ ਇਹ ਸਾਰੀਆਂ ਜਿਹੜੀਆਂ ਉਹ ਹੈ, ਇਹ ਤੋਂ ਬਾਅਦ ਚਾਹੇ ਫਲੋਰਾਈਡ ਹੋ ਗਿਆ, ਵੀ ਇਹ ਫੇਰ ਮਾਲਵੇ ਤੋਂ ਸਭ ਤੋਂ ਵੱਧ ਪ੍ਰਭਾਵਿਤ ਕਰਦਾ।
ਹਾਂਜੀ, ਸਭ ਪ੍ਰਭਾਵਿਤ ਕਰਦਾ ਹੈ।
ਵੀ ਜਿਵੇਂ ਇਹ ਹੱਡੀਆਂ ਟੇਢੀਆਂ ਕਰਨਾ, ਦੰਦਾਂ ਦੀਆਂ ਬਿਮਾਰੀਆਂ ਹੋ ਗਈਆਂ, ਸੋ ਇਹ ਸਾਰਾ ਆਹ ਫਲੋਰਾਈਡ ਆ ਉਹਨੂੰ ਪ੍ਰਭਾਵਿਤ ਕਰਦਾ ਸਭ ਤੋਂ ਵੱਧ, ਵੀ ਇਹ ਵੀ ਮਾਲਵੇ 'ਚ ਸਾਰਿਆਂ ਨਾਲੋਂ ਵੱਧ ਪਾਇਆ ਜਾ ਰਿਹਾ।
ਹਾਂਜੀ, ਹਾਂ ਹਾਂ ਹੂੰ ਹੂੰ ਖਿੱਤਾ ਤਾਂ ਕੋਈ ਵੀ ਨਹੀਂ ਬਚਿਆ ਹੋਇਆ ਫਿਰ ਪੰਜਾਬ ਦਾ, ਹਨਾ?
ਖਿੱਤਾ ਕੋਈ ਨਹੀਂ। ਜੇ ਆਪਾਂ ਇੱਧਰ ਪੁਆਧ ਦੀ ਗੱਲ ਕਰ ਲਈਏ, ਇੱਥੇ ਡੈਮੋਗ੍ਰਾਫੀ ਵੀ ਚੇਂਜ ਹੋ ਰਹੀ ਹੈ।
ਹਾਂਜੀ,
ਇੱਥੋਂ ਜਿਹੜਾ ਸਤਲੁਜ ਦਾ ਪਾਣੀ ਜਿਹੜਾ ਉਧਰੋਂ ਵਗ ਕੇ ਆ ਰਿਹਾ ਹੈ, ਉਹ ਸਾਰਿਆਂ ਨਾਲੋਂ ਪਹਿਲਾਂ ਇਫੈਕਟ ਇੱਧਰਲੇ ਇਲਾਕੇ ਨੂੰ ਕਰਦਾ ਹੈ।
ਹਾਂ ਹੂੰ ਇਹ ਇਲਾਕੇ ਨੂੰ।
ਉਸ ਤੋਂ ਬਾਅਦ ਜਿਵੇਂ ਇੱਥੇ ਵੱਖੋ ਵੱਖ ਸ਼ਹਿਰੀ ਉਹਨਾਂ ਨੂੰ ਜਾਂਦਾ ਹੈ ਪਾਣੀ, ਉਹ ਸਾਰਾ ਪੁਆਧ ਵੀ ਉਸੇ ਨਾਲ ਇਫੈਕਟ ਹੋ ਰਿਹਾ।
ਹਾਂਜੀ, ਠੀਕ ਹੈ ਜੀ।
ਸੋ ਇਹ ਮੇਨ ਹੈਗੇ ਕਾਰਨ ਵੀ ਜਲ ਸੰਕਟ ਦੇ ਕਾਰਨ ਕੀ ਨੇ।
ਜਲ ਸੰਕਟ ਦੇ ਕਾਰਨ।